ਡੀਪੀਆਰੂ ਸਾਹਿਬ ਤੇ ਸਾਰੀ ਜਿਹੜੀ ਪ੍ਰੈਸ ਬਠਿੰਡੇ ਦੀ ਜਿਹੜੇ ਸਾਡੇ ਭਰਾ ਇਲੈਕਟ੍ਰੋਨਿਕ ਮੀਡੀਆ ਕੇ ਪ੍ਰੈਸ ਮੀਡੀਆ ਵੀ ਦੂਜਾ ਵੀ ਪ੍ਰਿੰਟ ਮੀਡੀਆ ਵੀ ਹੈ ਚਲੋ ਪ੍ਰਿੰਟ ਮੀਡੀਆ ਤੇ ਜਿਹੜਾ ਸਾਡਾ ਇਹ ਇਲੈਕਟ੍ਰੋਨਿਕ ਮੀਡੀਆ ਦੇ ਇਕੱਠੇ ਹੋਏ ਹੋ ਤੁਹਾਨੂੰ ਸਾਰਿਆਂ ਦਾ ਜ਼ਿਲ੍ਹਾ ਪ੍ਰਸ਼ਾਸਨ ਨੂੰ ਜੀ ਆਇਆਂ ਆਖਦੇ ਆ ਬੜੀ ਖੁਸ਼ੀ ਹੋਈ ਅੱਜ ਮੇਰਾ ਪਹਿਲਾ ਦਿਨ ਹੈ ਤੇ ਪਹਿਲੇ ਦਿਨ ਹੀ ਤੁਹਾਡੇ ਸਾਰਿਆਂ ਨਾਲ ਰੂਬਰੂ ਹੋ ਰਹੇ ਹਾਂ ਅਸੀਂ ਆਸ ਕਰਦੇ ਹਾਂ ਵੀ ਜੋ ਵੀ ਤੁਸੀਂ ਸਾਡੇ ਕੋਲ ਆਪਣੀਆਂ ਸਮੱਸਿਆਵਾਂ ਸਾਡੇ ਤੋਂ ਤੁਸੀਂ ਕੀ ਐਕਸਪੈਕਟ ਕਰਦੇ ਹੋ ਉਹ ਲੈ ਕੇ ਸਾਡੇ ਕੋਲ ਆਉਂਗੇ ਤਾਂ ਅਸੀਂ ਪੂਰੇ ਤਹੇ ਦਿਲ ਨਾਲ ਤੇ ਜ਼ਿੰਮੇਵਾਰ ਇਨਸਾਨ ਹੋਣ ਦੇ ਨਾਤੇ ਤੁਹਾਡੀਆਂ ਸਾਰੀਆਂ ਜਿਹੜੀਆਂ ਸਾਡਾ ਐਕਸਪੈਕਟੇਸ਼ਨਾਂ ਪੂਰੀਆਂ ਕਰਾਂਗੇ ਕਿਉਂਕਿ ਇਹਦਾ ਇੱਕ ਅਫਸਰ ਹੁੰਦਾ ਜਾਂ ਜ਼ਿਲ੍ਹੇ ਦਾ ਮੁਖੀ ਜੇ ਅਬ ਡੀਸੀ ਕਹਿੰਦੇ ਜੀ ਇਹਨੂੰ ਜਦ ਤੱਕ ਤੁਹਾਡੇ ਕੋਲੋਂ ਸਾਨੂੰ ਫੀਡਬੈਕ ਨਹੀਂ ਆਊਗੀ ਸਾਨੂੰ ਤੁਸੀਂ ਸ਼ਹਿਰ ਦੇ ਬਾਰੇ ਜ਼ਿਲ੍ਹੇ ਦੇ ਬਾਰੇ ਇਨਫੋਰਮੇਸ਼ਨ ਨਹੀਂ ਦਿਓਗੇ ਅਸੀਂ ਕੁਝ ਨਹੀਂ ਕਰ ਸਕਦੇ ਕਿਉਂਕਿ ਤੁਸੀਂ ਇਸ ਜ਼ਿਲ੍ਹੇ ਦੇ ਵਸਿੰਦੇ ਹੋ ਬਹੁਤ ਸਾਲਾਂ ਤੋਂ ਰਹਿ ਰਹੇ ਹੋ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਪ੍ਰੋਬਲਮਸ ਤੁਹਾਨੂੰ ਪਤਾ ਹੈਗੀਆਂ ਉਹ ਸ਼ਾਇਦ ਮੈਨੂੰ ਨਹੀਂ ਪਤਾ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਹੀ ਰਿਕੁਐਸਟ ਕਰਾਂਗਾ ਵੀ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਲੱਗਦਾ ਹੈ ਵੀ ਕਿਤੇ ਸੁਧਾਰ ਹੋ ਸਕਦਾ ਹੈ ਉਹ ਵੀ ਜਰੂਰ ਦੱਸੋ ਅਸੀਂ ਤੁਹਾਡੇ ਸਹਾਨਦ ਹੋਵਾਂਗੇ ਵੀ ਸਾਨੂੰ ਤੁਸੀਂ ਸਾਡਾ ਆਇਨਾ ਦਿਖਾਇਆ ਸ਼ੀਸ਼ਾ ਦਿਖਾਇਆ ਦੱਸਿਆ ਵੀ ਸ਼ਹਿਰ ਦੀ ਇਹ ਤਕਲੀਫ ਹੈ ਇਹ ਪ੍ਰੋਬਲਮ ਹੈ ਤੇ ਅਸੀਂ ਕੋਸ਼ਿਸ਼ ਕਰਾਂਗੇ ਜਿੰਨਾ ਜਲਦ ਤੋਂ ਜਲਦ ਉਹਨੂੰ ਹੱਲ ਕਰ ਸਕੀਏ ਤੇ ਸਾਡੇ ਲੈਵਲ ਤੇ ਨਹੀਂ ਹੋਏਗਾ ਤਾਂ ਸਰਕਾਰ ਪੱਧਰ ਤੇ ਅਸੀਂ ਹੈੱਡ ਆਫਿਸ ਤੋਂ ਵੀ ਉਹਨਾਂ ਮਸਲਿਆਂ ਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗੇ ਤੇ ਬਿਨਾਂ ਕਿਸੇ ਹੈਜ਼ਿਟੇਸ਼ਨ ਤੋਂ ਅਸੀਂ ਹਾਜ਼ਰ ਹਾਂ ਤੁਸੀਂ ਜਦੋਂ ਮਰਜ਼ੀ ਆ ਸਕਦੇ ਹੋ ਜਦੋਂ ਮਰਜ਼ੀ ਮੈਨੂੰ ਫੋਨ ਕਰ ਸਕਦੇ ਹੋ ਤੇ ਕਈ ਵਾਰ ਅਸੀਂ ਮੀਟਿੰਗ 'ਚ ਹੁੰਨੇ ਆ ਫੋਨ ਨਹੀਂ ਚੱਕਿਆ ਜਾਂਦਾ ਤਾਂ ਤੁਸੀਂ ਐਸਐਮਐਸ ਮੈਨੂੰ ਕਰ ਦਿਓ ਤਾਂ ਅਨੁਸਾਰਿਆਂ ਦਾ ਜਵਾਬ ਦਿੱਤਾ ਜਾਏਗਾ ਇਹ ਤੁਹਾਡਾ ਨਸੀ ਵਾਅਦਾ ਕਰਦੇ ਆਂ ਕਈ ਵਾਰ ਹਰ ਮਸਲੇ ਦਾ ਹੱਲ ਇੱਕਦਮ ਨਹੀਂ ਹੁੰਦਾ ਪਰ ਕੋਸ਼ਿਸ਼ ਜਰੂਰ ਕਰਾਂਗੇ ਜਿਹੜਾ ਹੋਣ ਵਾਲਾ ਹੋਇਆ ਉਹ ਤੁਰੰਤ ਕਰ ਦਈਏ ਜਿਹੜਾ ਟਾਈਮ ਲੱਗਦਾ ਹੋਇਆ ਉਹਨੂੰ ਜਲ ਤੋਂ ਜਲਦ ਕਰਨ ਦੀ ਕੋਸ਼ਿਸ਼ ਕਰਾਂਗੇ ਬਾਕੀ ਹਾਜ਼ਰਾਂ ਤੁਹਾਡੇ ਲਈ उसी जो भी मेरे को तो सवाल पूछना चाहे नंबर लो जी नाइन एट वन फाइव सिक्स जीरो थ्री सैवन थ्री सैवन अठानवे एक सौ छपंजा जीरो सैंती सैंती अच्छा जी ठीक है जी ਆਛਾ ਜੀ ਜਿਹੜੀ ਐਡਵਿਕੇਸ਼ਨ ਕਰ ਰਹੇ ਹੋ ਉਸਿੱកਾ ਸਿੱਧਾ ਪ੍ਰਸ਼ਾਸਕ ਦੇ ਕੋਲ ਲੌਦੇ ਆ ਕਿ ਪ੍ਰਸ਼ਾਸਕ ਤੱਕ ਇਹ ਨਾਲ ਲੈ ਜਾ ਰਿਹਾ ਬਸ ਮੈਂ ਕੋਈ ਗੱਲ ਨਹੀਂ ਚੈੱਕ ਕਰ ਲਾਂਗੇ ਤੁਸੀਂ ਲਿਆਤਾ ਪੀਐਸਰ ਮੈਨੂੰ ਦੱਸ ਦਿਓ ਜਿਹੜੇ ਜਿਹੜੇ ਮੁੱਦੇ ਹੈਗੇ ਨੇ ਕਿ ਬਸ ਸਟੈਂਡ ਵਾਲਾ ਕੋਈ ਗੱਲ ਨਹੀਂ ਬੀਦੂਗਾ ਮੈਂ ਦੇਖ ਲੈਣਾ ਹੋਰ ਦੱਸੋ ਜੀ ਪ੍ਰਾਇਓਰਟੀ ਦੀ ਗੱਲ ਨਹੀਂ ਹੁੰਦੀ ਹੋਤੀ ਹੈ ਦੇਖੋ ਜਿਹੜੀਆਂ ਪ੍ਰਾਇਓਰਟੀਆਂ ਹੁੰਦੀਆਂ ਨੇ ਮੈਂ ਤਾਂ ਹੀ ਕੰਗ ਹਰ ਇੰਸਟੀਚੂਨ ਜਿਹੜੀ ਹੁੰਦੀ ਆ ਕੋਈ ਵੀ ਜ਼ਿਲ੍ਹਾ ਹੈ ਜਾਂ ਕੋਈ ਪ੍ਰਸ਼ਾਸਕ ਉੱਥੇ ਆਂਦਾ ਹੈ ਤਾਂ ਮੇਨ ਜਿਹੜਾ ਮੁੱਦਾ ਹੁੰਦਾ ਐਜ਼ ਇਹ ਮੈਂ ਜੀ ਜਾਤੀ ਤੌਰ ਤੇ ਸੋਚਾਂ ਤਾਂ ਸਭ ਤੋਂ ਮੇਰੀ ਮੇਰੀ ਪ੍ਰਾਇੋਰਟੀਜ਼ ਰਹਿਣਗੀਆਂ ਸਭ ਤੋਂ ਪਹਿਲਾਂ ਸਾਡੀ ਜਿਹੜੀ ਸਹੂਲਤਾਂ ਨੇ ਜਿਹੜੀ ਆਮ ਪਬਲਿਕ ਸਾਡੇ ਤੋਂ ਐਕਸਪੈਕਟ ਕਰਦੀ ਆ ਉਹ ਅਸੀਂ ਸਹੂਲਤਾਂ ਨੂੰ ਪਹਿਲਾਂ ਦੱਸਿਓ ਜੀ ਹੋ ਸਕਦਾ ਤਾਂ ਅਸੀਂ ਤੁਰੰਤ ਹੱਲ ਕਰਾਂਗੇ ਜੇ ਬਾਇ ਚਾਂਸ ਸਾਡੇ ਵਾਸਤੇ ਬਾਹਰ ਹੁੰਦੀ ਹੋਈ ਅਸੀਂ ਹੈੱਡ ਆਫਿਸ ਨਾਲ ਤਾਲਮਿਲ ਕਰਕੇ ਸਹੂਲਤਾਂ ਅਸੀਂ ਵਧੀਆ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰਾਂਗੇ ਦੂਜਾ ਜਿਹੜਾ ਸਾਡੀ ਪ੍ਰਾਇੋਰਟੀ ਹੈ ਉਹ ਹੋਏਗੀ ਸਫਾਈ ਸ਼ਹਿਰ ਦੀ ਸਫਾਈ ਸਾਡੇ ਜਿੰਨੇ ਸਾਡੇ ਸ਼ਹਿਰ ਪੈਂਦੇ ਨੇ ਬਠਿੰਡੇ ਜ਼ਿਲ੍ਹੇ ਦੇ ਉਹਨਾਂ ਦੀ ਸੈਨੀਟੇਸ਼ਨ ਉਹਨਾਂ ਦੀ ਸਫਾਈ ਉਹ ਸਾਡਾ ਇੱਕ ਹੋਰ ਪ੍ਰਾਇੋਰਟੀ ਰਹੂਗੀ ਫਿਰ ਉਸ ਤੋਂ ਅਗਲੀ ਜਿਹੜੀ ਪ੍ਰਾਇੋਰਟੀ ਦੇਖੀਏ ਤਾਂ ਲੋਕਾਂ ਦੀ ਸਿਹਤ ਦਾ ਖਿਆਲ ਰੱਖਣਾ ਜਿਹੜੀਆਂ ਆਮ ਵਿਅਕਤੀ ਜਿਹੜਾ ਹੈਗਾ ਇਦਾਂ ਕਿ ਮਹਿੰਗੇ ਇਲਾਜ ਨਹੀਂ ਕਰਾ ਸਕਦਾ ਜਾਂ ਜਿਹਦੀ ਪਹੁੰਚ ਤੋਂ ਬਾਹਰ ਹੋਵੇ ਕੋਸ਼ਿਸ਼ ਕਰਾਂਗੇ ਵੀ ਸਰਕਾਰੀ ਜਿਹੜੇ ਸਾਡੇ ਹਸਪਤਾਲ ਨੇ ਜਾਂ ਹੋਰ ਨੇ ਕੋਈ ਕਮੀਆਂ ਹੈਗੀਆਂ ਨੇ ਜਿਨ੍ਹਾਂ ਨੂੰ ਅਸੀਂ ਕੋਸ਼ਿਸ਼ ਕਰਾਂਗੇ ਦੂਰ ਕਰਨ ਦੀ ਫਿਰ ਅਗਲਾ ਜਿਹੜਾ ਪ੍ਰਾਇੋਰਟੀ ਸਾਡੇ ਬੱਚਿਆਂ ਦੀ ਪੜ੍ਹਾਈ ਆ ਸਕੂਲ ਨੇ ਸਕੂਲਾਂ ਦੇ ਵਿੱਚ ਪਿੱਛੇ ਬਹੁਤ ਮੈਂ ਸਕੂਲ ਐਜੂਕੇਸ਼ਨ ਦੇ ਵਿੱਚੋਂ ਆਇਆ ਔਰ ਇੰਡੀਆ ਦੇ ਵਿੱਚ ਸਾਡਾ ਪੰਜਾਬ ਪਹਿਲੇ ਨੰਬਰ ਤੇ ਆਇਆ ਸਕੂਲਾਂ ਦੀ ਬਾਉਂਡਰੀ ਵਾਲ ਉਹਨਾਂ ਦੇ ਬਾਥਰੂਮ ਉਹਨਾਂ ਦੇ ਕਮਰੇ ਤੇ ਬਹੁਤ ਥਾਵਾਂ ਤੇ ਪੂਰਕ ਪੂਰਤੀ ਹੋ ਗਈ ਹੈ ਜਿੱਥੇ ਰਹਿ ਗਈ ਹੈ ਉਹ ਵੀ ਸਾਡਾ ਜਿਹੜਾ ਟੀਚਾ ਹੈਗਾ ਪੂਰਾ ਕਰਾਂਗੇ ਫਿਰ ਅਗਲਾ ਜਿਹੜੀ ਪ੍ਰਾਇੋਰਟੀ ਦੇਖੀ ਇਹਦਾ ਬੱਚਿਆਂ ਦੀ ਸਿਹਤ ਹੈ ਬੱਚਿਆਂ ਨਹੀਂ ਨਾਦਰ ਸਾਰੇ ਜਿਹੜੇ ਸਾਡੇ ਮਠਿੰਡੇ ਸ਼ਹਿਰ ਦੇ ਨਿਵਾਸੀ ਨੇ ਉਹਨਾਂ ਦੀ ਸਿਹਤ ਬਾਰੇ ਖੇਡਾਂ ਬਾਰੇ ਸਪੋਰਟਸ ਹੈ ਆਸੀਂ ਪਹਿਲਾਂ ਮੁਹਿੰਮ ਚਲਾਈ ਸੀ ਫਿਰੋਜ਼ਪੁਰ ਵਿਖੇ ਖੇਡ ਮੈਦਾਨ ਹਰ ਪਿੰਡ ਦੀ ਪਛਾਣ ਜਾਂ ਇੱਕ ਪਿੰਡ ਇੱਕ ਮੈਦਾਨ ਤੁਸੀਂ ਕੋਸ਼ਿਸ਼ ਕਰਾਂਗੇ ਵੀ ਹਰ ਪਿੰਡ ਦੇ ਵਿੱਚ ਇੱਕ ਗਰਾਊਂਡ ਹੋਵੇ ਹਮਸਾ ਅਗਲਾ ਸੀਜ਼ਨ ਜਿਹੜਾ ਫੈਸਟੀਵਲ ਆ ਹਾਂਜੀ ਹਾਂ ਹਰ ਵਾਰੀ ਪ੍ਰੋਬਲਮ ਹੁੰਦੀ ਹੈ ਉਹਨੂੰ ਲੈ ਕੇ ਉਹਦੀ ਪ੍ਰਗਤੀ ਨਹੀਂ ਹਾਂਜੀ ਤੋਂ ਬਾਅਦ ਜਿਹੜਾ ਅਗਲਾ ਜਿਹੜਾ ਸਟੱਵਲ ਬਰਨਿੰਗ ਦੀ ਹਾਂਜੀ ਤਾਂ ਉਸ ਨੂੰ ਅਸੀਂ ਕਿਵੇਂ ਜਿਹੜਾ ਸੋਲਵ ਕਰਾਂਗੇ ਪਿਛਲੇ ਡਿਪਟੀ ਕਮਿਸ਼ਨਰ ਸਾਹਿਬ ਨੇ ਬਹੁਤ ਲੰਬਾ ਸੰਘਰਸ਼ ਕੀਤਾ ਇਸ ਮਾਮਲੇ ਨੂੰ ਲੈ ਕੇ ਇਹ ਤੁਹਾਨੂੰ ਕੋਈ ਨਹੀਂ ਦੇਖੋ ਉਹੀ ਫਿਰ ਪੁਰਾਣਾ ਐਕਸਪੀਰੀਅੰਸ ਤੁਹਾਨੂੰ ਅੱਗੇ ਕੰਮ ਆਂਦਾ ਹੁੰਦਾ ਬਾਇ ਚਾਂਸ ਤੁਸੀਂ ਗੱਲ ਛੇੜ ਲਈ ਮਤਲਬ ਮੋਬਾਈਲ ਤੇ ਕਰੋਜਪੁਰ ਦੇ ਵਿੱਚ ਅਸੀਂ ਪਿਛਲੇ 2 ਸਾਲਾਂ ਮੇ 2 ਸੀਜ਼ਨ ਉੱਥੇ ਘਟ ਕੇ ਆਇਆ ਅਸੀਂ 70% ਜਿਹੜੀ ਆ ਉਸ ਟਬਲ ਬਰਨਿੰਗ ਨੂੰ ਘਟਕ ਦਿੱਤਾ ਉਹ ਇਕੱਲਾ ਡੀਸੀ ਨਹੀਂ ਕਰ ਸਕਦਾ ਉਹਦੇ ਵਿੱਚ ਤੁਹਾਡੇ ਸਾਰਿਆਂ ਦਾ ਸਾਥ ਲਿਆ ਸੀ ਜਿਹੜੇ ਲੋਕਾਂ ਨੂੰ ਜਾਗਰੂਕ ਕੀਤਾ ਤੇ ਅਸੀਂ ਪਰਸਨਲ ਐਫਰਟ ਦੇ ਨਾਲ ਇੱਕ ਮੈਂ ਤੁਹਾਨੂੰ ਸ਼ਾਇਦ ਉਹਨੇ Song ਤੁਹਾਨੂੰ ਆਪਾਂ ਗੱਲ ਛੇੜੀ ਆ ਇਹ ਮੇਰਾ ਪਰਸਨਲ ਐਫਰਟ ਸੀ ਜਿਹੜਾ ਅਸੀਂ ਕੀਤਾ ਉੱਥੇ ਤੁਹਾਨੂੰ ਮੈਂ ਸਾਰਿਆਂ ਨੂੰ ਸ਼ੇਅਰ ਕਰਨਾ ਚਾਹਾਂਗਾ ਬੜਾ ਏਸੀ ਤਰ੍ਹਾਂ ਹੀ ਲੋਕਾਂ ਨੂੰ ਜਾਗਰੂਕ ਦੇਖੋ ਤੱਕੇ ਨਾਲ ਨਹੀਂ ਤੁਸੀਂ ਕੁਝ ਕਰ ਸਕਦੇ ਲੋਕਾਂ ਨੂੰ ਸਿਰਫ ਤੁਸੀਂ ਜਾਗਰੂਕ ਕਰਨਾ ਤੇ ਉਹ ਜਾਗਰੂਕਤਾ ਦੇ ਨਾਲ ਹੀ ਇੱਕ ਬੰਦ ਕਰ ਦੇਗਾ ਜੀ ਥੋੜਾ ਹੀ ਮਤਲਬ ਨਹੀਂ ਨਹੀਂ ਕੋਈ ਗੱਲ ਨਹੀਂ ਤੇ ਅਸੀਂ Song ਬਣਵਾਇਆ ਸੀ ਜੀ ਪੰਮ ਤਰਦੇ ਹਾਂ ਨਾ ਉਹ ਵੀ ਆ ਨਾ ਬਲਕਿ ਵਰਦ ਵੀ ਨਹੀਂ ਹੋ ਰਿਹਾ ਉਹ ਵੀ ਆ ਨਾ ਦੱਸਿਆ ਜਿਵੇਂ ਸਟਵਲ ਵਰਨੀ ਬੰਦ ਨਹੀਂ ਹੋ ਰਹੀ ਨਾ ਇਹ ਵੀ ਬੰਦ ਨਹੀਂ ਹੁੰਦਾ ਕੋਝ ਬੰਦੇ ਹੁੰਦੇ ਹੁੰਦੇ ਨੇ ਜਿਹੜੇ ਕੀ ਉਹ ਅੱਗ ਲਾਣੀ ਲੈਣੀ ਆ ਉਹ ਸਾਡੇ ਕੰਟਰੋਲ 'ਚ ਨਹੀਂ ਹੁੰਦਾ ਇਸ ਲਈ ਇਹ ਮਜਬੂਰੀ ਹੈ ਕਿ ਇਹ ਜਾਣ ਬੁੱਝ ਕੇ ਨਹੀਂ ਕਰ ਰਹੇ ਹੁਣੋਂ ਤੁਹਾਨੂੰ ਮੈਂ ਸੌਂਗ ਸੁਣਾਉਣ ਲੱਗਿਆ ਬੜਾ ਸੋਹਣਾ ਇਹਦੀ ਵੀਡੀਓ ਵੀ ਤੁਹਾਨੂੰ ਮੈਂ ਸ਼ੇਅਰ ਕਰੂੰ ḍp ਨਾਲ ਸਾਥ ਰੂ ਜੀ ਗਾਣਾ ਤੁਹਾਨੂੰ ਗਾਣਾ ਇਹ ਅਸੀਂ ਆਪ ਹੀ ਲਿਖਵਾਇਆ ਫਿਰ ਗਵਾਇਆ ਫਿਰ ਵੀਡੀਓ ਬਣਾਇਆ ਜੀ ਜੀ ਅਸੀਂ ਕੋਸ਼ਿਸ਼ ਕੀਤੀ ਸਾਡਾ 70% ਘਟ ਗਿਆ ਅਸੀਂ ਥੱਕਾ ਨਹੀਂ ਕੀਤਾ ਕੋਈ ਪਰਚੇ ਨਹੀਂ ਕੀਤੇ ਅਤੇ ਪਰਚਾ ਜਦ ਹੁੰਦਾ ਸਾਡਾ ਜੀ ਨਹੀਂ ਕਰਦਾ ਕੋਈ ਕਿਸਾਨ ਹੈਗਾ ਮਜਬੂਰੀਆਂ ਹੁੰਦੀਆਂ ਨੇ ਪਰ ਸਾਡੀਆਂ ਮਜਬੂਰੀਆਂ ਜਿਵੇਂ ਇਹਨਾਂ ਦੀ ਮਜਬੂਰੀ ਫੋਨ ਵਾਲੀ ਸੀ ਵਈ ਬੰਦ ਹੋਇਆ ਹੈ ਨਾ ਇਸ ਲਈ ਕੋਈ ਅਸੀਂ ਜਾਣ ਕੇ ਨਹੀਂ ਕਰਦੇ ਪਰ ਅਸੀਂ ਕੋਸ਼ਿਸ਼ ਕਰਾਂਗੇ ਵੀ ਪਰਾਲੀ ਦੇਖੋ ਸਾਡਾ ਫਰਜ਼ ਬਣਦਾ ਹੈ ਧਰਤੀ ਬਚਾਣੀ ਹੈ ਆਪਣੀ ਉਹਦੇ ਵਾਸਤੇ ਹੈਗਾ ਤੇ ਆ ਮੈਂ ਇਹਨਾਂ ਨਾਲ ਸ਼ੇਅਰ ਕਰਤਾ ਸੌਂਗ ਸੁਣੀਓ ਤੇ ਚਲਾਈਓ ਜਰੂਰ ਜੀ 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 ਸਰ ਜੇ ਆਪਾਂ ਗੱਲ ਕਰੀਏ ਸੈਂਟਰ ਗਵਰਨਮੈਂਟ ਦੀਆਂ ਸਕੀਮਾਂਾਂ ਦੀਆਂ ਸਟੇਟ ਦੀਆਂ ਸਕੀਮਾਂਾਂ ਦੀ ਆਮ ਲੋਕਾਂ ਨੂੰ ਪਤਾ ਹੀ ਨਹੀਂ ਚੱਲਦਾ ਇਸ ਬਾਰੇ ਇਹਦਾ ਮੈਂ ਤੁਹਾਡੇ ਨਾਲ ਜਮਾਂ ਐਗਰੀ ਕਰਦਾ ਅਸੀਂ ਉੱਤੇ ਜਿਵੇਂ ਸਹੂਲਤਾਂ ਦੀ ਗੱਲ ਮੈਂ ਸਭ ਤੋਂ ਪਹਿਲਾਂ ਪ੍ਰਾਇੋਰਟੀ ਕੀਤੀ ਸਾਡਾ ਕੰਮ ਹੀ ਹੈ ਲੋਕਾਂ ਨੂੰ ਸਾਰੀਆਂ ਜਿਹੜੀ ਸਹੂਲਤਾਂ ਮੈਂ ਸਾਡੇ ਲੇਬਰ ਕਮਿਸ਼ਨਰ ਹੁੰਦਾ ਜਿਹੜੇ ਬੰਦੇ ਸਾਡੇ ਦਿਹਾੜੀ ਕਰਦੇ ਨੇ ਉਹਨਾਂ ਨੂੰ ਇੰਨੀ ਸਹੂਲਤਾਂ ਹੈਗੀਆਂ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਬੱਚੇ ਦਾ ਵਿਆਹ ਹੋਇਆ 55000 ਜੇ ਬਾਈ ਚਾਂਸ ਕੋਈ ਐਕਸੀਡੈਂਟ ਹੋ ਜਾਵੇ 2 ਲੱਖ ਰੁਪਿਆ ਬੱਚਿਆਂ ਦੀ ਪੜ੍ਹਾਈ ਮਾਫ ਠੀਕ ਹੈ ਇੰਨੀ ਜੇ ਕੁੜੀ ਕੱਲੀ ਕੁੜੀ ਨੂੰ ਵੱਖਰੇ ਪੈਸੇ ਮਿਲਦੇ ਨੇ ਉਹ ਅਸੀਂ ਉਹ ਜਿਹੜੀ ਜਾਣਕਾਰੀ ਹੀ ਦੇਣੀ ਆ ਸਾਡਾ ਕੰਮ ਡੀਸੀ ਦਾ ਉਹ ਡਾਕੀ ਵਾਲਾ ਕੰਮ ਹੁੰਦਾ ਅਸੀਂ ਕੋਈ ਸਾਡੇ ਕੋਲ ਜਾਦੂ ਛੜੀ ਸਾਡੇ ਕੋਲ ਹੁੰਦੀ ਨਹੀਂ ਕੋਈ ਡੀਸੀ ਦਾ ਇਨਸਾਨ ਹੀ ਹੁੰਦਾ ਬਟ ਸਾਡਾ ਕੰਮ ਹੈ ਡਾਕੀ ਇਹਦੇ ਥੋੜੀ ਖਬਰ ਜਿਹੜੀ ਉੱਪਰ ਚੱਲੀ ਆ ਤੁਹਾਡੇ ਕੋ ਸਹੀ ਪਹੁੰਚੇ ਉਹੀ ਕੰਮ ਆਦਾ ਇੱਕ ਸਰ ਵਾਰਾ ਪਸ਼ੂਆਂ ਦੀ ਬਹੁਤ ਪ੍ਰੋਬਲਮ ਹੈ ਸਾਰੀ ਕਰਾਂ ਖਲੇ ਮੈਂ ਵੀ ਹੁਣ ਆਇਆ ਅੱਲਾ ਮਨੇ ਉਪਰੇ ਗਲੇਆ ਗਲੇਆ ਪੱਕੀ ਪਤਾ ਉਹਨੇ ਦਿਆ ਤੁਸੀਂ ਉਹ ਕਰਾਂਗੇ ਜਰੂਰ ਕਰਾਗੇ ਬਾਕੀ ਤੁਸੀਂ ਪਹਿਲਾਂ ਉਹ ਸਵਾਲ ਵਾਹੋ ਹੋਗੇ ਚਾਹ ਚ ਪਿੰਨੇ ਫਿਰ ਆਪਾਂ ਉਹ ਗੱਲਾਂ ਕਰਦੇ ਆ ਠੀਕ ਹੈ ਜੀ ਹਾਂ ਦੱਸੋ ਜਿਹੜੀਆਂ ਦੱਸਦੇ ਬਾਦਸ਼ਾਹ ਪਈਆਂ ਉਸ ਤੋਂ ਬਾਅਦ ਜਿਹੜੀਆਂ ਸੜਕਾਂ ਨੇ ਨਾ ਹਾਂ ਜਿਹੜੇ ਉਹ ਮੇਨ ਖੜਕਾਂ ਨੇ ਗਲੋਕ ਸਟੇ ਸੜਕਾਂ ਨੇ ਉਹ ਕਾਫੀ ਜਿਆਦਾ ਪ੍ਰੋਬਲਮ ਆ ਇਹ ਅੰਡਰਬ੍ਰਿਜ ਵੀ ਹੈ ਹਾਂ ਹਾਂ ਹਾਂਜੀ ਹਾਂਜੀ ਦੇਖਿਆ ਮੈਂ ਉਹਦੀ ਲੰਘਣਾ ਜਿਹੜਾ ਮੁਸ਼ਕਲ ਹੋਇਆ ਪਿਆ ਤਾਂ ਮੈਨੂੰ ਰਿਪੇਅਰ ਕਰਾਉਣਾ ਕਿਉਂਕਿ ਇਹ ਜ਼ਰੂਰਤ ਹੈ ਜੀ ਕਰਾਂਗੇ ਜ਼ਰੂਰ ਕਰਾਂਗੇ ਤੁਹਾਨੂੰ ਤੁਹਾਡੇ ਤਾਂ ਹੀ ਮੈਂ ਤੁਹਾਡੀ ਪਹਿਲੀ ਗੱਲ ਕੀਤੀ ਵੀ ਇਹ ਫੀਡਬੈਕ ਤੁਸੀਂ ਦੇਣੀ ਹੈ ਅਸੀਂ ਕੋਸ਼ਿਸ਼ ਜ਼ਰੂਰ ਕਰਾਂਗੇ ਹਾਂਜੀ ਨਹੀਂ ਆਨਕਾ ਹੋ ਗਿਆ